ਸਮਾਣਾ ਦੇ ਨਾਲ ਲੱਗਦਾ ਪਿੰਡ ਹੈ ਧਰਮੇੜੀ, ਜਿਸ ਨੂੰ ਇਸ ਇਲਾਕੇ ਦੇ ਕਿਸਾਨ ਪੰਜਾਬ ਹਰਿਆਣਾ ਕਾ ਹੜ੍ਹਾਂ ਦਾ ਗੜ੍ਹ ਕਹਿੰਦੇ ਹੈ, ਕਿਉਂਕਿ ਇੱਥੇ ਸੱਤ ਜ਼ਿਲ੍ਹਿਆਂ ਦਾ ਪਾਣੀ ਆ ਕੇ ਇੱਥੇ ਗਿਰਦਾ ਹੈ। ਉਸਕੇ ਬਾਅਦ ਹਾਂਸੀ ਬੁਟਾਣਾ ਨਹਿਰ ਔਰ ਉੱਪਰ ਲੰਘਦੀ ਹੈ, ਨੀਚੇ ਘੱਗਰ ਲੰਘਦੀ ਹੈ ਔਰ ਇਸ ਕਰਕੇ ਇੱਥੇ ਸੱਤ ਜ਼ਿਲ੍ਹਿਆਂ ਦਾ ਪਾਣੀ ਆ ਕੇ ਇੱਥੇ ਦੇਖੋ, ਜਿਹੜੀ ਤੁਸੀਂ ਦੇਖ ਰਹੇ ਹੋ ਬੂਟੀ ਹੈ, ਬੂਟੀ ਕੀ ਸਫਾਈ ਨਹੀਂ ਕੀਤੀ ਗਈ। ਅਧਿਕਾਰੀ ਦੌਰੇ ਕਰ ਰਹੇ ਹੈ, ਕਹਿੰਦੇ ਵੀ ਅਸੀਂ ਦੇਖ ਲਿਆ, ਸਾਰੀ ਸਫਾਈਆਂ ਹੋ ਗਈਆਂ। ਤੁਸੀਂ ਦੇਖ ਲਓ ਵੀ ਮੀਰਾਪੁਰ ਚੋਆ ਧਰਮੇੜੀ ਇਸ ਟਾਈਮ ਅਸੀਂ ਖੜ੍ਹੇ ਹਾਂ, ਇੱਥੇ ਬੂਟੀ ਹੈ, ਪਿੰਡ ਦੇ ਲੋਕਾਂ ਵੱਲੋਂ ਕੁਝ ਪ੍ਰਾਈਵੇਟ ਬੰਦੇ ਲਾ ਕੇ ਥੋੜ੍ਹੀ ਬਹੁਤ ਬੂਟੀ ਨੂੰ ਹਟਾਇਆ ਜਾ ਰਿਹਾ ਹੈ ਤੇ ਜੀਰੀ ਕੀ ਬਿਜਾਈ ਹੋ ਰਹੀ ਹੈ, ਉਧਰ ਪੌਦਾ ਲਾਈ ਜਾ ਰਹੀ ਹੈ, ਲੇਕਿਨ ਇਹ ਚਿੰਤਾ ਸਤਾ ਰਹੀ ਹੈ ਵੀ ਜਿਹੜਾ ਇਹ ਸਫਾਈ ਨਹੀਂ ਹੋਈ ਮੀਰਾਪੁਰ ਨਾਲੇ ਦੀ, ਬਰਸਾਤੀ ਨਾਲਾ ਹੈ, ਜਿੱਥੇ ਕਿ ਸਾਰੀ ਨਦੀਆਂ ਦਾ ਪਾਣੀ ਪੰਜਾਬ ਹਰਿਆਣਾ ਕੇ ਇੱਥੇ ਗਿਰਦਾ ਆ ਕੇ ਔਰ ਇਹ ਹੜ੍ਹਾਂ ਦਾ ਗੜ੍ਹ ਬਣ ਜਾਂਦਾ ਹੈ। ਇਹ ਇਹਨਾਂ ਦਾ ਕਹਿਣਾ ਹੈ। ਕੋਈ ਅਧਿਕਾਰੀ ਇੱਥੇ ਆ ਕੇ ਕੋਈ ਬੂਟੀ ਸਫਾਈ ਨਹੀਂ ਕਰਾਈ, ਇਹ ਸਿਰਫ ਹਵਾਈ ਦੌਰੇ ਇਹਨਾਂ ਦਾ ਆਰੋਪ ਹੈ। ਕਹਿਣਾ ਹੈ ਵੀ ਇਸ ਪਿੰਡ ਦੇ ਵਿੱਚ ਜਿਹੜਾ ਕੰਟਰੋਲ ਹੈ, ਇੱਥੇ ਹੜ੍ਹ ਜ਼ਿਆਦਾ ਆਉਂਦੇ ਹੈ, ਇੱਥੇ ਕੋਈ ਅਧਿਕਾਰੀ ਨਹੀਂ ਆਇਆ, ਕੋਈ ਡਰੇਨ ਵਿਭਾਗ ਅਧਿਕਾਰੀ ਸਫਾਈ ਨਹੀਂ ਕਰਾ ਰਿਹਾ। ਇਹ ਮੰਗ ਹੈ ਵੀ ਇੱਥੇ ਸਫਾਈ ਹੋਵੇ ਤਾਂ ਅਸੀਂ ਬਚਾਂਗੇ, ਨਹੀਂ ਤਾਂ ਇੱਥੇ ਪੰਜਾਬ ਹਰਿਆਣਾ ਦੇ ਜਿਹੜੇ ਪਿੰਡ ਹੈ ਉਹਨਾਂ ਨੂੰ ਹੜ੍ਹਾਂ ਦਾ ਸਾਹਮਣਾ ਕਰਨਾ ਪਵੇਗਾ। ਕਿਸਾਨਾਂ ਨਾਲ ਵੀ ਗੱਲ ਕਰਦੇ ਹਾਂ। ਕਸ਼ਮੀਰ ਸਿੰਘ ਜੀ ਸਾਬਕਾ ਸਰਪੰਚ ਹੈ ਇਸ ਇਲਾਕੇ ਪਿੰਡ ਦੇ ਧਰਮੇੜੀ ਦੇ। ਸਰਪੰਚ ਸਾਹਿਬ, ਕੀ ਹਾਲਾਤ ਬਣ ਰਹੇ ਇਸ ਵਾਰ? ਲੱਗ ਰਿਹਾ ਜੇ ਸਫਾਈ ਨਹੀਂ ਹੋਈ, ਤੁਸੀਂ ਦੱਸ ਰਹੇ ਹੋ।
ਵੀਰ ਜੀ, ਆਹਾਂ ਤੇ ਕੋਈ ਬੰਦਾ ਵੇਖੇ ਹੀ ਨਹੀਂ। ਇਸ ਤਰ੍ਹਾਂ ਵੀ ਪ੍ਰਸ਼ਾਸਨ ਸਾਡੀ ਬਾਤ ਕੋਈ ਨਹੀਂ ਲੈਂਦਾ। ਸਾਡੇ ਪਿੰਡ ਮਰਦੇ ਨੇ, ਅਸਲ ਜਿਹੜੇ ਪੰਜਾਬ ਦੇ ਨੇ ਉਹ 10 ਕੁ,
ਹਰਿਆਣੇ ਦੇ
ਤੇ ਹਰਿਆਣੇ ਦੇ ਵੀ 10 ਹੋਣਗੇ, 20-25 ਪਿੰਡ ਹੋਣਗੇ।
ਜ਼ਿਆਦੇ ਨੇ,
ਚਲੋ 30-35 ਪਿੰਡ ਲਾ ਲਓ, 40 ਲਾ ਲਓ, ਪਿੰਡ ਇੱਥੇ ਮਰਦੇ ਨੇ। ਸਾਡੇ ਕੋਲ ਇੱਥੇ ਮੀਰਾਪੁਰ ਚੋ, ਟਾਂਗਰੀ ਨਦੀ ਦਾ ਪਾਣੀ, ਮਾਰਕੰਡੇ ਦਾ ਪਾਣੀ, ਘੱਗਰ ਦਾ ਪਾਣੀ, ਸਾਰਾ ਜੰਕਸ਼ਨ ਸਾਡੇ ਕੋਲੇ ਤੇ ਪ੍ਰਸ਼ਾਸਨ ਜਾਂਦਾ ਬਾਦਸ਼ਾਹਪੁਰੇ। ਸਾਨੂੰ ਤੇ ਕੋਈ ਸਮਝ ਨਹੀਂ ਆਉਂਦੀ ਵੀ ਸਾਡੇ ਨਾਲ ਕੋਈ ਵਿਤਕਰਾ ਰੱਖਦੇ ਨੇ ਜਾਂ ਧਿਆਨ ਹੀ ਨਹੀਂ ਉਹਨਾਂ ਦਾ। ਇੱਥੇ ਐਤਕਾਂ ਕੋਈ ਅਧਿਕਾਰੀ ਨਹੀਂ ਆਇਆ, ਕੋਈ ਨੇ ਆ ਕੇ। ਆ ਜਿਹੜਾ ਮੀਰਾਪੁਰ ਚੋ ਏ, ਹੁਣ ਬੂਟੀ ਅੜ ਗਈ ਏ, ਸਾਡਾ ਦੋਹਰਾ ਨੁਕਸਾਨ ਹੈ। ਬੂਟੀ ਦੇ ਵਿੱਚ ਉਹ ਮੁਰਗੀਆਂ ਹੁੰਦੀਆਂ ਨੇ, ਪਹਿਲਾਂ ਤੇ ਉਹ ਅਸੀਂ ਮੂੰਜੀ ਲਾਉਂਦੇ ਹਾਂ ਤੇ ਉਹ ਨੁਕਸਾਨ ਕਰਦੀਆਂ ਨੇ, ਤੇ ਫਿਰ ਜਦੋਂ ਮਤਲਬ ਪਾਣੀ ਆਉਂਦਾ ਤੇ ਫਿਰ ਪਾਣੀ ਨੁਕਸਾਨ ਕਰ ਦਿੰਦਾ। ਗੱਲ ਇਸ ਤਰ੍ਹਾਂ ਵੀ ਸਾਡਾ ਕੋਈ ਸਾਈਂ ਖਸਮ ਕੋਈ ਨਹੀਂ। ਪਹਿਲਾਂ ਥੋੜ੍ਹੇ ਜੇ ਉੱਥੇ ਸਾਡੇ ਕੋਲ ਹਾਸੀ ਬਟਾਣਾ ਨਹਿਰ ਏ, ਉਹ 10 ਫੁੱਟ ਦੇ ਬਕਸੇ ਲਾਏ ਨੇ ਉਹਨਾਂ, ਥੱਲਿਓਂ ਘੱਗਰ ਏ, ਉੱਤੋਂ ਨਹਿਰ ਏ। ਇਸ ਟਾਈਮ ਉਹ ਵਿੱਚ ਮਿੱਟੀ ਭੌਰ ਕੇ ਸਿਰਫ 3 ਫੁੱਟ ਨੰਗੇ ਨੇ। ਤੁਸੀਂ ਹਿਸਾਬ ਲਾ ਲਓ ਵੀ ਇੰਨਾ ਪਾਣੀ ਕਿਵੇਂ ਲੰਘੇਗਾ 3 ਫੁੱਟ 'ਚ। ਸਾਡਾ ਹਾਲਾਤ ਬਹੁਤ ਮਾੜੇ ਨੇ, ਸਾਡਾ ਕੋਈ ਪ੍ਰਸ਼ਾਸਨ ਨਹੀਂ ਸੁਣਦਾ ਕੋਈ, ਸਾਡਾ ਤੇ ਰੱਬ ਹੀ ਬੇਲੀ ਏ। ਜਿਹੜੇ ਹਾਲਾਤ ਸਾਨੂੰ ਦਿਖਦੇ ਨੇ, ਅਜੇ ਕੋਈ ਸਾਡੇ ਕੋਲ ਮੀਂਹ ਨਹੀਂ ਪਿਆ ਤੇ ਆਹ ਵੇਖ ਲਓ, ਤੁਹਾਡੇ ਕੋਲ ਮੀਰਾਪੁਰ ਚੋਇਆ ਵਗਣ ਡਿਆ ਲੋਕਾਂ ਦੇ ਪਾਣੀ ਨਾਲ, ਸਾਡੇ ਨਾਲ ਨਹੀਂ, ਇਹ ਪਿਛਲੇ ਪਾਣੀ ਨਾਲ ਵਗਦਾ ਪਿਆ। ਪਿਛਲਾ ਪਾਣੀ ਹੁਣ ਮਾਰਕੰਡਾ ਟੁੱਟ ਗਿਆ ਪਿੱਛੇ, ਜੇ ਉਹ ਘੱਗਰ ਦੇ ਵਿੱਚ ਪੈ ਗਿਆ ਸੀ, ਘੱਗਰ ਵੀ ਆਉਂਦਾ, ਮੀਰਾਪੁਰ ਚੋਇਆ ਵੀ ਆ ਗਿਆ, ਸਾਡਾ ਹੁਣੇ ਹੀ ਹੜ੍ਹ ਬਣ ਗਿਆ ਸੀ। ਹੁਣੇ ਆਖਣ ਡਏ ਨੇ 8 ਤਰੀਕ ਨੂੰ ਫਿਰ ਚੇਤਾਵਨੀ ਹੈ, ਫਿਰ ਬਣ ਜਾਏਗਾ।
ਅਸੀਂ ਤੇ ਮਰੇ ਹੀ ਮਰੇ ਆ, ਉਧਰੋਂ ਤੇ ਜੀਰੀ ਲਾ ਰਹੇ, ਉਧਰੋਂ ਪੌਦਾ ਬੀਜ ਰਹੇ।
ਠੀਕ ਹੈ।
ਦੇਖੋ, ਹਾਲਾਤ ਇਸ ਤਰ੍ਹਾਂ ਨੇ ਵੀ ਲਗਭਗ 100 ਕੁ ਪਿੰਡ ਦੀ ਮਾਰ 'ਚ ਆਉਂਦਾ ਹੈ।
ਦੋਨੋਂ ਹਰਿਆਣਾ ਪੰਜਾਬ ਦਾ?
ਹਰਿਆਣਾ ਪੰਜਾਬ ਦਾ ਲਗਭਗ 100 ਕੁ ਪਿੰਡ ਤੇ ਲਗਭਗ 5 ਤੋਂ 6 ਜ਼ਿਲ੍ਹਿਆਂ ਦਾ ਪਾਣੀ ਜਿਹੜਾ ਹੈ ਉਹ ਸਾਰਾ ਇੱਥੋਂ ਲੰਘਣਾ ਜਿੱਥੇ ਆਪਾਂ ਖੜੇ ਆ। 5 ਤੋਂ 6 ਜ਼ਿਲ੍ਹਿਆਂ, ਕਾਲੇ ਅੰਬ ਤੋਂ ਲੈ ਕੇ ਅੰਬਾਲਾ ਵਗੈਰਾ, ਪਟਿਆਲਾ, ਰਾਜਪੁਰਾ, ਚੰਡੀਗੜ੍ਹ ਵਗੈਰਾ ਸਾਰਾ ਕੁਛ, ਇਹ ਪਾਣੀ ਸਾਰਾ ਇੱਥੋਂ ਲੰਘਣਾ ਹੈ। ਤੇ ਇੱਥੇ ਪ੍ਰਸ਼ਾਸਨ ਜਿਹੜਾ ਬਿਲਕੁਲ ਕਿਸੇ ਗੱਲ ਦੀ ਕੋਈ ਗੌਰ ਨਹੀਂ, ਕੋਈ ਅੱਜ ਤੱਕ ਸਾਨੂੰ ਕਿਸੇ ਆਣ ਕੇ ਪੁੱਛਿਆ ਨਹੀਂ ਵੀ ਤੁਹਾਡੇ ਹਾਲਾਤ ਕੀ ਨੇ। ਜਿੱਥੇ ਤਾਂ ਪਾਣੀ ਦੇ ਆਣ ਕੇ ਖਲੋਣਾ ਹੈ ਉੱਥੇ ਤਾਂ ਕੋਈ ਆਇਆ ਨਹੀਂ। ਜਿੱਥੋਂ ਪਾਣੀ ਚੱਲ ਪਿਆ, ਲੰਘ ਗਿਆ ਅੱਗੇ ਜਾਂ ਅੱਗੋਂ ਲੰਘ ਜਾਣਾ, ਉੱਥੇ ਗੇੜੇ ਮਾਰਦੇ ਨੇ ਪਏ। ਇਸ ਕਰਕੇ ਸਾਡੇ ਹਾਲਾਤ ਤਾਂ ਐਡੇ ਮਾੜੇ ਨੇ ਵੀ ਹੁਣ ਪਾਣੀ ਆਉਣਾ ਸ਼ੁਰੂ ਹੋ ਗਿਆ। ਤੁਹਾਡੇ ਕੋਲ ਮੀਰਾਪੁਰ ਚੋਇਆ ਭਰਿਆ ਗਿਆ ਹੈ, ਕੋਈ ਸਫਾਈ ਨਹੀਂ ਇਹਦੀ, ਕੋਈ ਅਧਿਕਾਰੀ ਨੇ ਆਣ ਕੇ ਪੁੱਛਿਆ ਨਹੀਂ ਹੁਣ ਤੱਕ।
ਕੋਈ ਪਿੱਛੇ ਡਰੇਨ ਸਾਫ਼ ਕਰੀ ਹੈ ਮੀਰਾਪੁਰ?
ਨਹੀਂ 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 ਨਹੀਂ, ਕੁਛ ਨਹੀਂ ਕੀਤਾ ਇਹਨਾਂ ਨੇ ਬਿਲਕੁਲ। ਕਿਤੇ ਟੱਕ ਨਹੀਂ ਲਾਇਆ, ਕਿਤੇ ਕੋਈ ਬੂਟਾ ਨਹੀਂ ਪੱਟਿਆ ਕਾਈ ਦਾ, ਕਿਸੇ ਚੀਜ਼ ਦਾ ਵੀ ਚਲੋ ਘੱਟੋ ਘੱਟ ਜਿਹੜਾ ਪਾਣੀ ਉਹ ਅੱਗੇ ਨਿਕਲ ਜਾਏ। ਆਹ ਬੂਟੀ ਨਾਲ ਹੁਣ ਭਰ ਗਏ ਨੇ, ਬੰਦ ਹੋਣੇ ਸ਼ੁਰੂ ਹੋ ਜਾਣੇ ਨੇ, ਇਹ ਇੱਥੋਂ ਨਿਕਲਣਾ ਨਹੀਂ। ਉਸ ਤੋਂ ਅੱਗੇ ਜੇ ਆਪਾਂ ਗੱਲ ਥੋੜ੍ਹੀ ਜਿਹੀ ਹਰਿਆਣੇ ਦੀ ਕਰ ਲਈਏ ਤਾਂ ਹਰਿਆਣਾ ਜਿੱਥੋਂ ਹਾਂਸੀ ਬਟਾਲਾ ਘੱਗਰ ਦੇ ਉੱਤੋਂ ਲੰਘ ਰਹੀ ਏ, ਉਹ ਸਾਰੀ ਹੀ ਜਗ੍ਹਾ 7 ਫੁੱਟ ਖਾਲੀ ਏ। 7 ਫੁੱਟ ਥੱਲਿਓਂ ਵੀ ਭਰ ਗਈ ਏ, ਉੱਤੋਂ ਭਰ ਕੇ ਹੱਥ ਲੱਗਦਾ, 7 ਫੁੱਟ ਜਗ੍ਹਾ ਖਾਲੀ ਏ। 7 ਫੁੱਟ ਦੇ ਵਿੱਚੋਂ 7 ਜ਼ਿਲ੍ਹਿਆਂ ਦਾ ਪਾਣੀ ਲੰਘਣਾ ਕੋਈ ਸੌਖੀ ਜਿਹੀ ਗੱਲ ਨਹੀਂ। ਔਰ ਉਹ ਵੀ ਦਰਿਆਵਾਂ ਦਾ ਮਾਰਕੰਡਾ, ਟਾਂਗੜੀ, ਘੱਗਰ।
ਉੱਥੇ ਉੱਥੇ ਬੂਟੀ ਅੜੀ ਹੈ?
ਨਹੀਂ, ਉਹ ਥੱਲੇ ਮਿੱਟੀ ਚੜ ਗਈ ਹੈ ਜੀ, ਉਹਦੀ ਸਫਾਈ ਨਹੀਂ ਕੀਤੀ, ਥੱਲੇ ਮਿੱਟੀ ਚੜ ਗਈ ਹੈ, ਮਿੱਟੀ ਨਾਲ ਬੰਦ ਹੋ ਗਈ, ਉਹਦੀ ਸਫਾਈ ਨਹੀਂ ਕਿਸੇ ਨੇ ਕੀਤੀ।
ਮਿੱਟੀ ਸਫਾਈ ਨੂੰ ਕੀਤੀ।
ਹਰਿਆਣਾ ਕੇ ਅਫਸਰ ਵੀ ਆਏ ਗਏ ਥੇ, ਪੰਜਾਬ ਸੇ ਵੀ ਉੱਥੇ।
ਕੋਈ ਨਹੀਂ, ਨਹੀਂ, ਇੱਥੇ ਕੋਈ ਸਾਡੇ ਕੋਲ ਉਧਰ ਆਇਆ ਹੋਵੇ ਕੋਈ ਪਤਾ ਨਹੀਂ ਸਾਨੂੰ, ਅਸੀਂ ਨਹੀਂ ਇਸ ਬਾਰੇ ਗੱਲ ਕਰ ਸਕਦੇ।
ਤੁਸੀਂ ਅੱਜ ਕੱਲ੍ਹ ਮੈਂ ਦੇਖਿਆ ਉੱਥੇ ਹਾਂਸੀ ਬੁਟਾਣੇ ਦੇ ਕੀ ਹਾਲਾਤ ਹੈ?
ਨਹੀਂ, ਵੇਖੇ ਨੇ ਜੀ, ਥੱਲੇ ਭਰਿਆ ਪਿਆ ਸਾਰਾ ਕੁਛ। ਨਾਲੇ ਹੁਣ ਤੇ ਵੇਖਣਾ ਵੀ ਕੀ ਹੈ, ਹੁਣ ਤੇ ਉੱਥੇ ਪਾਣੀ ਚੱਲਦਾ ਪਿਆ ਘੱਗਰ ਦਾ, ਉਹ ਦੇਖਦੇ ਨਹੀਂ ਕੁਝ ਕਹਿਣਾ ਕੋਈ। ਪਰ ਮੈਂ ਇਹ ਗੱਲ ਜਿਹੜਾ ਦਾਅਵੇ ਨਾਲ ਕਹਿ ਸਕਦਾ, ਸਿਰਫ 7 ਫੁੱਟ ਖਾਲੀ ਹੈ, ਬਾਕੀ ਬੰਦ ਹੈ ਸਾਰਾ।
ਕਿੰਨਾ ਨੁਕਸਾਨ ਕਰੇਗਾ ਜੇ ਕੱਲ ਪਰਸੋਂ ਫਿਰ?
ਲਗਭਗ 100 ਪਿੰਡ ਦਾ ਨੁਕਸਾਨ ਹੈ ਜੀ, ਜੇ ਕੱਲ੍ਹ ਪਰਸੋਂ ਨੂੰ ਪਾਣੀ ਚੜ ਜਾਂਦਾ ਹੈ 2 ਦਿਨਾਂ ਦੇ ਵਿੱਚ।
ਮੌਸਮ ਵਿਭਾਗ ਕਹਿ ਰਿਹਾ ਬਰਸਾਤ ਦੱਸੀ ਕੱਲ ਪਰਸੋਂ ਤੱਕ।
ਹਾਂ, ਬਰਸਾਤ ਲੱਗ ਜਾਂਦੀ, ਲਗਭਗ ਉਲਟਪੁਰ ਤੋਂ ਲੈ ਕੇ ਪਿੱਛੇ ਤੱਕ 100 ਪਿੰਡ ਦਾ ਘੱਟੋ ਘੱਟ ਨੁਕਸਾਨ ਹੈ, 100 ਪਿੰਡ ਦਾ ਘੱਟੋ ਘੱਟ।
ਮੇਰਾ ਨਾਮ ਮੁਖਤਿਆਰ ਸਿੰਘ ਜੀ, ਪਿੰਡ ਧਰਮੇੜੀ ਤੋਂ।
ਹਾਂ, ਇਹ ਜਿਹੜਾ ਮੀਰਾਪੁਰ ਚ ਹੋਇਆ, ਕੀ ਹਾਲਾਤ ਹੈ ਇਹਦੇ?
ਇਹਦੇ ਹਾਲਾਤ ਬਹੁਤ ਮਾੜੇ ਨੇ ਜੀ, ਕੋਈ ਸਫਾਈ ਨਹੀਂ ਹੋਈ ਜੀ। ਕੋਈ ਬਾਰਿਸ਼ਾਂ ਸ਼ੁਰੂ ਹੋਈਆਂ ਨੇ ਜੀ, ਪਿੱਛੇ ਬਹੁਤ ਬੂਟੀ ਫਸੀ ਹੋਈ ਹੈ ਤੇ ਬਾਰਿਸ਼ਾਂ ਸਟਾਰਟ ਹੋਈਆਂ ਨੇ ਜੀ, ਅਜੇ ਬਾਰਿਸ਼ਾਂ ਪੈਣੀਆਂ ਨੇ ਜੀ। ਤੇ ਤਕਰੀਬਨ ਸਾਨੂੰ ਬਹੁਤ ਡਰ ਲੱਗਦਾ ਜੀ ਪਾਣੀ ਦਾ। ਇਹ ਪ੍ਰਾਈਵੇਟ ਬੰਦਾ ਲਾਇਆ ਜੀ।
ਅੱਛਾ,
ਹਾਂ, ਕਟੈਣੇ ਦਾ ਬੰਦਾ ਜੀ ਪ੍ਰਾਈਵੇਟ, ਇਹਨੂੰ ਮੈਂ ਕੋਈ ਨਹੀਂ ਆਇਆ ਅਜੇ ਤੱਕ ਜੀ, ਨਾ ਹੀ ਕਿਸੇ ਗੇੜਾ ਨਹੀਂ ਮਾਰਿਆ ਜੀ।
ਕੋਈ ਆਇਆ ਹੁਣ ਤਾਂ ਕੋਈ ਦੇਖਣ ਇੱਥੇ?
ਇਹ ਮੀਰਾਪੁਰ ਚੋਏ ਦਾ ਦੇਖੋ, ਅਜੇ ਬਾਰਿਸ਼ ਸਾਡੇ ਤੇ ਹੋਈ ਨਹੀਂ, ਇੱਧਰ ਸਨੌਰ ਸਾਈਡ ਪਰਾਂ ਪਿਛਾਂ ਹੋਈ ਹੋਣੀ ਪਟਿਆਲਾ ਸਾਈਡ, ਤਾਂ ਪਾਣੀ ਥੋੜ੍ਹਾ ਜਿਹਾ ਆਇਆ ਇਹਦੇ 'ਚ, ਨਿਰਾ ਥੋੜ੍ਹਾ ਵੀ ਨਹੀਂ। ਤੇ ਉਹਦੇ ਵਿੱਚ ਜਿਹੜੀ ਬੂਟੀ ਆਈ ਹੈ, ਇਹ ਬੂਟੀ ਆਣ ਕੇ ਜਗ੍ਹਾ ਜਗ੍ਹਾ 'ਤੇ ਫਸ ਗਈ ਹੈ। ਸਾਰੇ ਬੋਪਰ ਤੋਂ ਇੱਥੋਂ ਲੱਗ ਕੇ ਸੱਸਾ ਘਮੇੜੀ ਤੋਂ ਲੈ ਕੇ ਤੇ ਅੱਗੇ ਖੰਬੇੜੇ ਤੱਕ ਤੇ ਜਿਹੜਾ ਡਰੇਨ ਮਹਿਕਮਾ ਹੈ, ਇਹ ਅਜੇ ਤੱਕ ਤਾਂ ਸੁੱਤਾ ਪਿਆ, ਕੋਈ ਇਹਨਾਂ ਨੇ ਗੇੜਾ ਨਹੀਂ ਮਾਰਿਆ ਨਾ ਪਹਿਲਾਂ ਮਾਰਿਆ। ਜਿਵੇਂ ਨਰੇਗਾ ਸ਼ੁਰੂ ਕਰ ਦਿੰਦੇ ਨੇ, ਪਰ ਨਰੇਗਾ ਵਾਲਿਆਂ ਨੂੰ ਲਾਉਂਦੇ ਨਹੀਂ। ਜਦੋਂ ਕੰਮ ਦਾ ਸੀਜ਼ਨ ਹੁੰਦਾ, ਜਦੋਂ ਲਵਾਈ ਲਾਣੀ ਹੁੰਦੀ ਹੈ ਨਰੇਗਾ ਵਾਲਿਆਂ ਦੀ, ਉਦੋਂ ਇਹਨਾਂ ਨੂੰ ਇੱਧਰ ਵਾੜ ਦਿੰਦੇ ਨੇ। ਉਹਨਾਂ ਦੇ ਦੋ ਚ ਚਾਰ ਪੈਸੇ ਇੱਧਰੋਂ ਬਣਾਉਣੇ ਹੁੰਦੇ ਨੇ ਲਵਾਈ ਵੱਲ ਲਾਉਣ ਵਾਸਤੇ। ਇਹ ਸਰਕਾਰਾਂ 'ਚ ਇਹ ਵੀ ਕਮੀ ਹੈ ਵੀ ਕਿਸਾਨਾਂ ਨੂੰ ਵੀ ਤੰਗ ਕਰਨਾ ਤੇ ਆਪਣਾ ਜਿਵੇਂ ਮਜ਼ਦੂਰਾਂ ਨੂੰ ਵੀ ਤੰਗ ਕਰਨਾ। ਤਾਂ ਜੇ ਪਹਿਲਾਂ ਜਿਵੇਂ ਵਿਹਲਾ ਟਾਈਮ ਸੀਗਾ, ਉਦੋਂ ਲਾਉਂਦੇ ਨਰੇਗਾ, ਇਹਨਾਂ ਨੂੰ ਸਫਾਈ ਕਰਾਉਂਦੇ, ਨਰੇਗਾ ਕਿਤੇ ਨਹੀਂ ਲੱਗੀ।
ਹੁਣ ਜਿਹੜੀ ਬੁੱਟੀ ਕੱਢ ਰਿਹਾ ਬੰਦਾ, ਇਹ ਕਿਸ ਤੁਸੀਂ ਪਿੰਡ ਵਾਲਾ ਲਾਇਆ?
ਇਹ ਤਾਂ ਇੱਥੋਂ ਇਹ ਵਿਚਾਰਾ ਅਸੀਂ ਆਪ ਲਾਇਆ ਜੀ, ਪਿੰਡ ਵਾਲਿਆਂ ਨੇ ਆਹ ਵੇਖ ਕੇ ਉਹ ਉਸਰੀ ਲੱਗਿਆ, ਤਾਂ ਇਹ ਸੇਵਾ ਹੀ ਕਰਦਾ ਪਿਆ, ਲੋਕ ਸੇਵਾ। ਚਿੰਤਾ ਤਾਂ ਇਹੀ ਹੈ, ਜਿਵੇਂ ਹੁਣ ਆਪਣਾ ਪਾਣੀ, ਕੱਲ੍ਹ ਹੀ ਖਬਰ ਆਈ ਹੈ ਵੀ ਝੀਲ ਦਾ ਪਾਣੀ ਛੱਡਿਆ, ਸੁਖਨਾ ਝੀਲ ਦਾ, ਉਹ ਪਾਣੀ ਪਿੱਛੋਂ ਹੋਰ ਚਾਹੇ ਕਿਸੇ ਪਾਸੇ ਛੱਡਦੇ ਨੇ ਤੇ ਸਾਨੂੰ ਬਹੁਤ ਖਤਰਾ ਹੈ। ਸਾਨੂੰ ਪਿਛਲੇ 23 ਵਾਲਾ ਪਾਣੀ ਨਹੀਂ ਭੁੱਲਦਾ ਪਿਆ ਅਜੇ। 23 ਦੇ ਵਿੱਚ ਸਾਡਾ ਵੱਡਾ ਨੁਕਸਾਨ ਹੋਇਆ ਸੀ। ਜਿਵੇਂ ਸਾਡੀਆਂ ਜੀਰੀਆਂ ਲੱਗ ਚੁੱਕੀਆਂ ਨੇ, ਕਰੀਬ 80%, 95, 80 85% ਜੀਰੀ ਲੱਗ ਚੁੱਕੀ ਹੈ, ਤਾਂ ਜੇ ਇੱਕ ਏਕੜ ਤੇ ਵੀ 14,000 15,000 ਰੁਪਇਆ ਖਰਚਾ ਆ ਜਾਂਦਾ ਹੈ, ਤੇ ਜੇ ਲੱਗੀ ਦੇ ਉੱਤੇ ਪਾਣੀ ਆ ਗਿਆ ਤਾਂ ਸਾਨੂੰ ਬਹੁਤ ਖਤਰਾ ਹੈ। ਤਾਂ ਡਰੇਨ ਮਹਿਕਮਾ ਕੋਈ ਪੰਜਾਬ ਦੇ ਅਜੇ ਤੱਕ ਕੋਈ ਐਸਡੀਐਮ ਸਾਡਾ ਪਟਿਆਲਾ ਪੈਂਦਾ, ਕੋਈ ਅਜੇ ਤੱਕ ਇੱਥੇ ਕਿਸੇ ਨੇ ਆਣ ਕੇ ਗੇੜਾ ਨਹੀਂ ਮਾਰਿਆ।
ਸਾਹਿਬ, ਆਪ ਜੀ ਦਾ ਨਾਮ ਪੂਰਾ?
ਮੇਰਾ ਨਾਮ ਹਰਚਰਨ ਸਿੰਘ ਜੀ। ਇਹ ਪਿੰਡ ਤਾਂ ਆਪਣਾ ਸਰ ਪੰਜਾਬ ਦੇ, ਹਰਿਆਣੇ ਦੇ ਕਾਫੀ ਪਿੰਡ ਲੱਗਦੇ ਨੇ ਤੇ ਪਿੰਡ ਦਾ ਸਾਨੂੰ ਜਿੱਦਾਂ ਨਾ ਇੱਕ ਰਾਟੀ ਕਹਿੰਦੇ, ਹਰ ਵਾਰੀ ਵਾਰ-ਵਾਰ ਹੀ ਸਾਰੇ ਪਿੰਡ ਦੱਸਦੇ ਆ ਵੀ ਬੈਲਟ ਬਹੁਤ ਲੰਬੀ ਹੈ। ਇਸ ਕਰਕੇ ਵੀ ਹੁਣ ਜਿੱਦਾਂ ਘੱਗਰ 'ਚ ਆ ਮੀਰਾਂਪੁਰ ਚੋਆ ਚੱਲ ਰਿਹਾ, ਜਿੱਥੇ ਆਪਾਂ ਖੜੇ ਆ ਮੀਰਾਂਪੁਰ ਚੋਆ, ਸਾਡੇ ਇੱਥੇ ਬਰਸਾਤ ਨਹੀਂ ਹੈਗੀ। ਪਿੱਛੇ ਅਸੀਂ ਦੇਵੀਗੜ੍ਹ ਅੰਬਾਲੇ ਤੱਕ ਪਤਾ ਕੀਤਾ, ਬਰਸਾਤ ਨਹੀਂ, ਪਰ ਸਾਨੂੰ ਇਹ ਸਮਝ ਨਹੀਂ ਆ ਰਹੀ ਵੀ ਇਹ ਪਾਣੀ ਕਿੱਧਰੋਂ ਆ ਗਿਆ, ਕਿਉਂਕਿ ਫਸਲਾਂ ਸਾਰਾ ਏਰੀਆ ਲਾ ਲਓ ਸਾਡਾ ਸੁੱਕਾ ਪਿਆ ਵੀ ਇਹ ਪਾਣੀ ਆ ਗਿਆ। ਮੀਰਾਂਪੁਰ ਚੋਏ ਦੀ ਜਿਹੜੀ ਉਹ ਸਾਫ਼ ਸਫਾਈ ਨਹੀਂ ਹੋਈ। ਪਿੱਛੇ ਤੱਕ ਜਿਹੜੀ ਹੈ ਉਹ ਬੂਟੀ ਜਿਹੜੀ ਉਹ ਜਾਮ ਤੋੜ ਅਲੀਪੁਰ ਪਿੰਡ ਤੱਕ ਤੋੜ ਬੂਟੀ ਬੂਟੀ ਖੜੀ ਹੋਈ ਹੈ ਤੇ ਇਹਦੀ ਜਿਹੜੀ ਸਾਫ਼ ਸਫਾਈ ਚਾਹੀਦੀ ਸੀ। ਘੱਗਰ ਵਾਲਾ ਪੁਲ ਜਿਹੜਾ ਉਹਦੀ ਜਿਹੜੀ ਅੱਗੇ ਆ ਡਾਊਨ ਗਿਆ, ਉਹਦੀ ਸਾਫ਼ ਸਫਾਈ ਨਹੀਂ ਹੋਈ। ਜਿਸ ਜਗ੍ਹਾ ਤੇ ਆਪਾਂ ਖੜੇ ਆ, ਜਿਸ ਟਾਈਮ ਦੇ ਉੱਤੇ ਅਸੀਂ ਇਹਦਾ ਮੈਂ ਮੀਰਾਪੁਰ ਚੋਈ ਦੀ ਅਸੀਂ ਡਰੇਨ ਦਾ ਕੰਮ ਕਰਾ ਕੇ ਇਹਦੀਆਂ ਘੁਰੀਆਂ ਦੀ BNDR ਵੱਲੋਂ ਮਨਜ਼ੂਰੀ ਲਈ ਹੋਈ ਹੈ ਇਹ ਡੂੰਘੀਆਂ ਕਰਨ ਦੀ, ਪਰ ਉਹ ਵੀ ਅਜੇ ਤੱਕ ਨਹੀਂ ਹੋਈਆਂ। ਸੋ ਤੁਹਾਡੇ ਮਾਧਿਅਮ ਜਰੀਏ ਮੈਂ ਕਹਿਣਾ ਚਾਹੁੰਦਾ ਵੀ ਜਿਹੜੀਆਂ ਇਹਦੀਆਂ ਦੋ ਘੁਰੀਆਂ ਮਨਜ਼ੂਰ ਨੇ, ਡਰੇਨ ਵਿਭਾਗ ਨੂੰ ਵੀ ਪਤਾ ਹੈ, ਐਸਟੀਮੇਟ ਲੱਗੇ ਹੋਏ ਨੇ ਸਾਰੇ, ਪਰ ਡਰੇਨ ਵਿਭਾਗ ਇਸ ਚੀਜ਼ ਤੇ ਕਿਉਂ ਚੁੱਪ ਹੈ? ਇਹਦੀ ਕਾਰਵਾਈ ਕਿਉਂ ਨਹੀਂ ਕਰ ਰਿਹਾ ਇੱਥੇ? ਇਹਨੂੰ ਕੰਮ ਨੂੰ ਕਿਉਂ ਨਹੀਂ ਕਰ ਰਿਹਾ? ਅੱਜ ਤੱਕ ਮੈਨੂੰ ਨਹੀਂ ਪਤਾ ਵੀ ਅਜੇ ਤੱਕ ਕੋਈ ਡਰੇਨ ਵਿਭਾਗ ਦਾ ਅਧਿਕਾਰੀ ਕੋਈ ਇੱਥੇ ਪਹੁੰਚਿਆ ਹੋਵੇ, ਕੋਈ ਸਾਫ਼ ਸਫਾਈ ਉਹਨਾਂ ਕਰਵਾਈ ਹੋਵੇ, ਕੋਈ ਗੇੜਾ ਮਾਰਿਆ ਹੋਵੇ। ਪਰ ਆ ਕੱਲ੍ਹ ਤੋਂ ਲੈ ਕੇ ਹੁਣ ਪਾਣੀ ਆ ਗਿਆ, ਹੁਣ ਸਾਰੇ ਪਹੁੰਚਣੇ ਸ਼ੁਰੂ ਹੋ ਜਾਣਗੇ। ਉਹ ਵੀ ਤੁਹਾਡੀ ਖਬਰ ਜਰੀਏ ਪਹੁੰਚਣੇ ਨੇ, ਅਦਰਵਾਈਜ਼ ਕੋਈ ਨਹੀਂ ਆ ਰਿਹਾ।
ਕੋਈ ਸਫਾਈ ਵਾਸਤੇ ਕੋਈ ਮਹਿਕਮਾ ਨਹੀਂ?
ਨਹੀਂ, ਅਜੇ ਤੱਕ ਸਫਾਈ ਵਾਸਤੇ ਕੋਈ ਨਹੀਂ ਆਇਆ।
ਅਫਸਰ ਤਾਂ ਕਹਿ ਰਹੇ ਅਸੀਂ ਦੌਰੇ ਕਰ ਲਈਏ, ਦੇਖ ਲਈਏ, ਸਫਾਈਆਂ ਕਰਾਤੀਆਂ।
ਹਵਾ 'ਚ ਦੌਰੇ ਹੋ ਸਕਦੇ ਨੇ ਜੀ, ਪਰ ਜ਼ਮੀਨੀ ਪੱਧਰ ਤੇ ਦੌਰਾ ਨਹੀਂ ਹੋਇਆ। ਅਸੀਂ ਖਬਰਾਂ ਦੇਖਦੇ ਹਾਂ, ਬਾਦਸ਼ਾਹਪੁਰ ਤੱਕ ਡੀਸੀ ਮੈਡਮ ਗਏ ਨੇ, ਸਾਡੇ ਤੋਂ ਪਿੱਛੇ ਡੀਸੀ ਮੈਡਮ ਜਾਣ ਡਏ ਨੇ, ਪਰ ਜਿਹੜੇ ਅਸੀਂ ਮਰਦੇ ਹਾਂ ਜਿੱਥੇ ਇੱਕ ਗੜ੍ਹ ਹੈ, ਉੱਥੇ ਡੀਸੀ ਮੈਡਮ ਅਜੇ ਤੱਕ ਨਹੀਂ ਪਹੁੰਚੇ ਸਾਡੇ।
ਅਸੀਂ ਖਬਰਾਂ ਸਾਰੀਆਂ ਦੇਖਦੇ ਹਾਂ, ਅੱਗੇ ਬਾਦਸ਼ਾਹਪੁਰ ਖੜੇ ਨੇ, ਪੁਲ ਤੇ ਜਾ ਰਹੇ ਨੇ, ਟਾਂਗਰੀ ਤੇ ਖੜੇ ਨੇ ਜਾ ਕੇ, ਜਦੋਂ ਕਿ ਟਾਂਗਰੀ, ਘੱਗਰ, ਮਾਰਕੰਡਾ ਤਿੰਨੇ ਦਰਿਆ ਸਾਡੇ ਇੱਥੇ ਇਕੱਠੇ ਹੁੰਦੇ ਨੇ। ਇਹ ਤਿੰਨਾਂ ਦਾ ਗੜ੍ਹ ਹੈ ਇਹ, ਜਿੱਥੇ ਧਰਮੇੜੀ ਮੇਨ ਹੈ, ਟਾਂਗਰੀ, ਮਾਰਕੰਡਾ, ਘੱਗਰ, ਮੀਰਾਪੁਰ ਚੋ। ਇੱਥੇ ਤਾਂ ਅਜੇ ਤੱਕ ਕੋਈ ਡਿਪਾਰਟਮੈਂਟ ਦੀ ਟੀਮ ਪਹੁੰਚੀ ਨਹੀਂ, ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ। ਬਾਦਸ਼ਾਹਪੁਰ ਸਾਡੇ ਤੋਂ ਅੱਗੇ ਹੈ, ਉੱਥੇ ਜਾ ਕੇ ਦੌਰੇ ਹੋ ਰਹੇ ਨੇ। ਇਹ ਗੱਲ ਸਾਡੀ ਸਮਝ ਤੋਂ ਬਾਹਰ ਹੋਈ ਪਈ ਹੈ ਵੀ ਇਹ ਪ੍ਰਸ਼ਾਸਨ ਕਰ ਕੀ ਰਿਹਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਜੀ, ਪਹਿਲੇ ਨੰਬਰ ਹੁਣ ਮੰਗ ਕੀ ਕਰੀਏ ਪੁਰਸ਼ੋਤਮ ਜੀ, ਜਦੋਂ ਪਾਣੀ ਆ ਗਿਆ ਹੈ, ਹੁਣ ਤਾਂ ਬੂਹੇ ਬੈਠੀ ਜੰਨ ਵਿਨੋ ਕੁਣੀ ਦੇ ਕੰਨ ਕੰਨ ਵਿੰਨਣ ਵਾਲਾ ਕੰਮ ਵੀ ਨਹੀਂ ਰਿਹਾ, ਜੰਜ ਦੇ ਘਰ ਵੜ ਗਈ ਆ ਕੇ, ਪਾਣੀ ਤਾਂ ਸਾਡੇ ਖੇਤਾਂ 'ਚ ਵੜ ਗਿਆ। ਹੁਣ ਅਸੀਂ ਕੀ ਮੰਗ ਕਰੀਏ ਪ੍ਰਸ਼ਾਸਨ ਤੋਂ?
ਅੱਜ ਹਲਕਾ ਸਮਾਣੇ ਦੇ ਧਰਮੇੜੀ ਪਿੰਡ ਦੇ ਕੁਝ ਕਿਸਾਨ ਵੀਰਾਂ ਨੇ ਮੇਰੇ ਧਿਆਨ 'ਚ ਗੱਲ ਲਿਆਂਦੀ ਕਿ ਜਿਹੜਾ ਧਰਮੇੜੀ ਦੇ ਲਾਗ ਤੱਕ ਹਰਿਆਣੇ ਦੀ ਜਿਹੜੀ ਹੈਗੀ ਆ ਸਾਈਫਨ ਬਣਿਆ ਹੈ, ਉੱਥੇ ਸਫਾਈ ਦੀ ਜਿਹੜੀ ਬਹੁਤ ਲੋੜ ਹੈ। ਸੋ ਮੈਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦੀ ਆ ਔਰ ਉਮੀਦ ਹੈ ਕਿ ਬੜੀ ਜਲਦੀ ਹੈ ਜਿਹੜਾ ਉਹਦੀ ਸਫਾਈ ਹੈ ਜਿਹੜੀ ਧਰਮੇੜੀ ਵਾਲੇ ਪਾਸਿਓਂ ਵੀ ਔਰ ਜਿਹੜੀ ਹਰਿਆਣੇ ਵਾਲੇ ਪਾਸਿਓਂ ਆ, ਉਹ ਵੀ ਡੀਸੀ ਸਾਹਿਬ ਹਰਿਆਣੇ ਦੇ ਜਿਹੜੇ ਕੈਥਲ ਦੇ ਡੀਸੀ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹ ਵੀ ਸਫਾਈ ਕਰਾਉਣ ਦੀ ਜਿਹੜੀ ਜਲਦੀ ਹੈ ਜਿਹੜੀ ਕੋਸ਼ਿਸ਼ ਕਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.